ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਸੰਧੂ ਸਾਹਿਬ ਕਾ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਤੇ ਤੁਹਾਨੂੰ ਪਤਾ ਅੱਜ ਫਿਰ ਬਾਈਆਂ ਕੋਲ ਨੀਲੀ ਦੀਆਂ ਸਾਰੀਆਂ ਟੋਟਲ ਚਿੱਟੇ ਮੱਥੇ ਵਾਲੀਆਂ ਕੁਆਲਿਟੀ ਬਰੀਡਿੰਗ ਵਾਲੀਆਂ ਝੋਟੀਆਂ ਚਾਰ ਬੰਦੇ ਲਗਭਗ ਸੇਲ ਆ। ਤੇ ਆਪਾਂ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੰਦੀਪ ਜੀ ਕੀ ਹਾਲ ਚਾਲ ਹੈ?
ਬਾਈ ਜੀ ਸਤਿ ਸ਼੍ਰੀ ਅਕਾਲ। ਮੈਂ ਠੀਕ ਹੈ ਜੀ, ਹੋਰ ਸੁਣਾਓ ਜੀ?
ਸ਼ੁਕਰ ਹੈ ਪਰਮਾਤਮਾ ਦਾ, ਕਿਰਪਾ।
ਇਹ ਵੇਖਿਆ ਜਾਵੇ ਨੀਲੀ ਦੇ ਨਾਂ ਤੇ ਜਾਣੇ ਲੱਗਦੇ ਨਹੀਂ।
ਪਤਾ ਕੀ ਆ, ਮਨ ਤੇ ਕਰਦਾ ਵੀ ਨੀਲੀ ਦੀਆਂ ਲਈ ਜਾਈਏ ਰੋਜ਼ ਹੀ, ਵਿਕਦੀਆਂ ਵੀ ਬੜੀਆਂ ਪਰ ਲੱਭਦੀਆਂ ਔਖੀਆਂ।
ਹਾਂਜੀ, ਓਕੇ ਰੱਬ ਜੀ, ਬਿਲਕੁਲ ਜੀ।
ਦੂਜੀ ਗੱਲ ਹੈ ਪਤਾ ਚਲੋ ਅੱਜ ਕੱਲ੍ਹ ਸਾਰੇ ਸਿਆਣੇ ਆ ਸੰਦੀਪ ਸਿੰਘ, ਮਾੜਾ ਕੋਈ ਵੀ ਨਹੀਂ ਆ।
ਹਾਂਜੀ,
ਮੈਂ ਇਕੱਲਾ ਚਿੱਟਾ ਮੂੰਹ ਚਿੱਟੇ ਪੈਰ ਨਹੀਂ ਵੇਂਦਾ।
ਨਹੀਂ ਨਹੀਂ, ਬਿਲਕੁਲ ਜੀ।
ਠੀਕ ਆ, ਮੇਲਿਆਂ ਚਲੋ ਉਸ ਚੀਜ਼ ਨੂੰ ਤਰਜੀਹ ਦਿੱਤੀ ਜਾਂਦੀ ਆ ਵੀ ਚਿੱਟੇ ਪੈਰਾਂ ਵਾਲੀ ਨੀਲੀ ਹੁੰਦੀ ਆ, ਪਰ ਮੈਂ ਵੇਖਦਾ ਵਾਂ ਢਾਂਚਾ, ਬਾਡੀ ਸ਼ੇਪ ਵੇਖਣਾ, ਸਟਰਕਚਰ ਜਿਹਨੂੰ ਕਹਿੰਦੇ ਉਹ ਵੇਖਣਾ ਮੈਂ।
ਹਾਂਜੀ ਹਾਂਜੀ ਹਾਂਜੀ।
ਕਈ ਮੱਝਾਂ ਇਹ ਨਹੀਂ ਜ਼ਰੂਰੀ ਵੀ ਸਾਰੀਆਂ ਹੀ ਚਿੱਟੇ ਪੈਰਾਂ ਵਾਲੀਆਂ ਨੀਲੀ ਦੀਆਂ ਹੁੰਦੀਆਂ ਤੇ ਸਾਰੀਆਂ ਕਾਲੀਆਂ ਮੱਝਾਂ ਮੋਹਰਾ ਨਹੀਂ ਹੁੰਦੀਆਂ, ਠੀਕ ਹੈ ਨਾ।
ਨਹੀਂ ਨਹੀਂ, ਸਹੀ ਗੱਲ ਹੈ ਭਾਜੀ, ਉਹ ਨਹੀਂ ਹੁੰਦੀ ਜੀ ਬਿਲਕੁਲ।
ਇਹ ਥੋੜ੍ਹਾ ਜਿਹਾ ਬਰੀਕੀ ਨਾਲ ਵੇਖਣਾ ਪੈਂਦਾ। ਬਾਕੀ ਹੁਣ ਤੇ ਜਿਹੜਾ ਵੀਡੀਓ 'ਚ ਚੱਲਣ ਡਿਆ ਨਾ ਕੰਮ ਵੀ ਮਾੜੀ ਜਿਹੀ ਇੱਕ ਇੱਥੋਂ ਜਨ ਚਿੱਟੀ ਹੈ ਤੇ ਕਹਿ ਦਿੰਦੇ ਨੀਲੀ ਰਾਵੀ ਪਿਓਰ ਆ ਗਈ ਜੀ, ਪਿਓਰ ਆ ਗਈ।
ਉਹ ਅਸੀਂ ਵੀ ਕਹਿ ਦਿੰਦੇ ਹਾਂ, ਕੀ ਕਰੀਏ ਬਾਈ ਹੁਣ।
ਹਾਂ ਚਲੋ ਚੱਲੀ ਜਾਂਦਾ ਕੰਮ ਉਹ।
ਹਾਂਜੀ ਹਾਂਜੀ
ਹਾਂ ਥੋੜ੍ਹਾ ਜਿਹਾ ਇਸ ਕੰਮ ਦੇ ਵਿੱਚ ਗੁੰਮਰਾਹ ਅਸੀਂ ਵੀ ਹੁੰਦੇ ਹਾਂ ਤੇ ਅਸੀਂ ਕਈਆਂ ਨੂੰ ਕਰਦੇ ਵੀ ਹਾਂ, ਠੀਕ ਹੈ ਨਾ।
ਹਾਂਜੀ ਹਾਂਜੀ। ਕਰਦੇ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਅੱਜ ਜਿਹੜੀਆਂ ਮੱਝਾਂ ਨਾ ਇਹ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਇਹੋ ਜਿਹੀਆਂ ਕਿਸੇ ਕੋਲ ਹੈ ਹੀ ਨਹੀਂ, ਭਲੀ ਸੋ ਭਲੀ ਆ, ਪਰ ਆਪਣੇ ਵੱਲੋਂ ਚਲੋ ਛਾਂਟ ਛਾਂਟ ਕੇ ਮਾਲ ਲਿਆਂਦਾ ਸੋਹਣਾ, ਉੱਦਾਂ ਵੀ ਵਿਕਦੀਆਂ ਸੀ ਤੇ ਮੈਂ ਕਿਹਾ ਚਲੋ ਇਹੋ ਜਿਹਾ ਡੰਗਰ ਵੀਡੀਓ 'ਚ ਪਾਈਏ, ਨਾਲੇ ਚਲੋ ਆਪਣਾ ਨਾਂ ਬਣਾਉਂਦੇ ਹਨਾ।
ਬਿਲਕੁਲ ਜੀ। ਨਾ ਮੰਨਦਾ ਬਿਲਕੁਲ ਜੀ, ਬੰਦ ਬੰਦ ਬਿਲਕੁਲ ਬਿਲਕੁਲ
ਚੰਗੇ ਪਸ਼ੂ ਆ, ਬਹੁਤ ਵਧੀਆ ਪਸ਼ੂ ਸਾਰੇ। ਕਿਰਪਾ ਇੱਕ ਮੱਝ ਵਿੱਚ ਇਹੋ ਜਿਹੀ ਆ ਵੀ ਲੱਭਣ ਵੀ ਜਾਈਏ ਤੇ ਉਹ ਲੱਭਦੀ ਨਹੀਂ ਉਹੋ ਜਿਹੀ ਮਹੀਂ।
ਬਿਲਕੁਲ।
ਨੀਲੀ ਦੇ ਵਿੱਚ ਮੱਝ ਥੱਲੇ ਸਤਾਰਾਂ ਲੀਟਰ ਦੁੱਧ ਜਿਹੜਾ ਵੀ, ਇਹ ਨਹੀਂ ਵੀ ਸੂਣ ਵਾਲੀ ਨੂੰ ਕਹੀ ਜਾਣਾ ਵੀ ਇਹ ਦਊਗੀ ਵੀਹ ਲੀਟਰ, ਦਊਗੀ ਅਠਾਰਾਂ ਲੀਟਰ, ਦਊਗੀ ਨਹੀਂ, ਦੇਣ ਡਈ ਆ ਮੈਂ।
ਅੱਛਾ, ਦਊਗੀ ਹਾਂ, ਦੇਣ ਦੇਣ ਦੀ ਬਿਲਕੁਲ ਸਹੀ। ਫੇਰ ਹੀ ਹੈ ਜੀ ਮੌਕੇ ਦਾ।
ਹੁਣ ਮੌਕੇ ਦਾ ਦੁੱਧ ਉਹ ਹੁੰਦਾ ਵਾ ਜਿਹੜਾ ਮੌਕੇ ਦਾ ਦੇਊਗੀ ਨੂੰ ਤੇ ਭਾਵੇਂ ਜੋ ਮਰਜ਼ੀ ਆਖੀ ਜਾ, ਭਾਵੇਂ ਪੰਜਾਹ ਲੀਟਰ ਦਊਗੀ, ਦੇਊ, ਜਿੰਨਾ ਚਿਰ ਦਿੰਦੀ ਨਹੀਂ ਉਹਦਾ ਉਨਾ ਚਿਰ ਕੀ ਪਤਾ ਦੇਵੇ।
ਹਾਂਜੀ, ਮੌਕੇ ਦਾ ਜੀ। ਨਾ ਨਾ, ਬਿਲਕੁਲ ਜੀ ਬਿਲਕੁਲ।
ਦੁੱਧ ਆ ਸੂਏ ਦਾ ਸੰਦੀਪ ਸਿੰਘ, ਕਈ ਵਾਰੀ ਆਪਣੇ ਘਰ ਹੀ ਮਹੀਂ ਸੂਈ ਹੋਵੇ ਤੇ ਅਠਾਰਾਂ ਲੀਟਰ ਦਿੰਦੀ ਆ, ਅਗਲੇ ਸੂਏ ਬਾਰਾਂ ਵੀ ਦਿੰਦੀ।
ਹਾਂਜੀ, ਬਾਰਾਂ ਦਿੰਦੇ ਆ, ਸੂਏ ਦਾ ਫਰਕ ਹੈ, ਬਿਲਕੁਲ ਸਹੀ ਗੱਲ ਹੈ।
ਦੁੱਧ ਸੂਏ ਦਾ, ਦੂਜੇ ਆਪਣੇ ਮੁਕੱਦਰ।
ਹਾਂਜੀ, ਮੈਂ ਕਹਿੰਦਾ ਜੀ ਬਿਲਕੁਲ
ਤੇ ਇਹ 'ਚ ਇਹਦੇ 'ਚ ਹੰਕਾਰ ਕੋਈ ਨਹੀਂ ਵੀ ਮੈਂ ਬੜੇ ਵਧੀਆ, ਮਹਾਰਾਜ ਦੇਣ ਵਾਲਾ ਗੁਰੂ ਰਾਮਦਾਸ, ਉਹਦੀ ਕਿਰਪਾ ਚੱਲਣ ਡਈ ਆ, ਉਹਦੇ ਘਰੋਂ ਖਾਣ ਡਏ ਆ ਤੇ ਨਿਆਣੇ ਵੀ ਪਾਲਣ ਡਏ ਆ, ਉੱਥੋਂ ਤਨਖਾਹ ਲੈਂਦੇ ਆ ਤੇ ਬੱਚੇ ਪਾਲਦੇ ਆ।
ਬਿਲਕੁਲ ਜੀ। ਨਿਆਣੇ ਬਿਲਕੁਲ ਜੀ, ਪਾਲਦੇ ਪਾਲਦੇ ਬਾਈ ਜੀ।
ਇਹਦੇ 'ਚ ਕੋਈ ਇਹਦੇ 'ਚ ਮਾਣ ਵੀ ਆ ਤੇ ਫਖਰ ਵੀ ਆ ਵੀ ਜਿਹਦੇ ਕੋਲ ਅਸੀਂ ਲੈਣ ਡਏ ਆ ਨਾ, ਉਹ ਬਾਦਸ਼ਾਹ ਦਾ ਬਾਦਸ਼ਾਹ ਵਾ, ਪਾਤਸ਼ਾਹ ਦਾ ਪਾਤਸ਼ਾਹ, ਉਹਦੇ ਕੋਲ ਲੈਣ ਡਏ।
ਹਾਂਜੀ, ਫਕਰ ਵੀ ਆ ਹਾਂਜੀ, ਹਾਂ ਬਿਲਕੁਲ।
ਦੋ ਥਾਈਂ ਫਸੇ ਵੀ ਆ, ਚਲੋ ਮਹਾਰਾਜ ਕਰੇ ਆ ਹੀ ਜਾਣਗੇ, ਮਰਦੇ ਨਹੀਂ ਆ, ਅੜੇ ਹੁੰਦੇ ਪਏ।
ਅੜੇ ਅੜੇ ਹਾਂਜੀ।
ਹੂੰ ਤੇ ਉੱਦਾਂ ਕੰਮ ਠੀਕ ਆ, ਮੇਰਾ ਕੋਈ ਪ੍ਰੋਫੈਸ਼ਨਲ ਧੰਦਾ ਵੀ ਨਹੀਂ ਆ। ਮੈਂ ਮਤਲਬ ਤੁਹਾਨੂੰ ਦੱਸਿਆ ਜਿੱਦਾਂ ਵੀ ਜੀ ਕੀਤਾ ਤਾਂ ਲਿਆਂਦੀਆਂ। ਕਈ ਵਾਰੀ ਮੈਂ ਵਿਹਲਾ ਹੁੰਦਾ ਵਾਂ, ਭਾਊ ਮੈਨੂੰ ਕਹੂਗਾ ਮੇਰੇ ਨਾਲ ਦਾ ਡੰਗਰ ਲਿਆ, ਮੈਂ ਨਹੀਂ ਸੌਂਦੇ ਅੱਜ ਆਰਾਮ ਨਾਲ।
ਪੁੱਛ ਲੈ ਇਹਨੂੰ, ਲਾਈ ਕੇ ਲੋਈ ਮੈਂ ਸੌ ਜਾਂਦਾ ਨਾ, ਫੋਨ ਕਰ ਲਈਦਾ ਬੰਦ ਜਹਾਜ਼ ਤੇ ਲਾ ਦਈਦਾ।
ਹਾਂ, ਸਹੀ ਗੱਲ।
ਮਜ਼ਾ ਵੀ ਲੈਣਾ ਚਾਹੀਦਾ ਜ਼ਿੰਦਗੀ ਦਾ, ਐਵੇਂ ਭੱਜੇ ਫਿਰੋ ਸਾਰੀ ਦਿਹਾੜੀ ਭੱਜੇ ਫਿਰੋ, ਚਲੋ ਬੰਦੇ ਨੂੰ ਸੰਤੁਸ਼ਟੀ ਨਹੀਂ ਆਉਂਦੀ ਹਨਾ।
ਹਾਂ, ਲੈ ਲੈ ਲੈ। ਹਾਂਜੀ ਹਾਂਜੀ,
ਮਾਇਆ ਤੇ ਜਿੰਨਾ ਮਗਰ ਭੱਜੀ ਉਨੀ ਗਾਂਹ ਨੂੰ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਤੇ ਜੇ ਕਹਿ ਦਈਏ ਨਾ ਵੀ ਤੇਰੇ ਹੀ ਆ, ਤੂੰ ਹੀ ਦੇਣਾ, ਆਪੇ ਦੇਈ ਦੂਈ ਜਾਂਦਾ।
ਹਾਂਜੀ ਹਾਂਜੀ, ਤੇ ਤੂੰ ਵੀ ਜ਼ਰਾ ਦਈ ਜਾਣਾ। ਬਿਲਕੁਲ ਜੀ, ਹਾਂ ਬਿਲਕੁਲ ਜੀ।
ਕਰੀਏ ਸ਼ੁਰੂ। ਹੂੰ
ਵਧੀਆ ਦਾ ਚਾਰ ਹੈ ਜੀ।
ਅੱਜ ਨਾ ਜਾਨਵਰ ਲਿਆਂਦੇ ਚਾਰ ਮੱਝਾਂ, ਇੱਕ ਤੇ ਮੱਝ ਵਿਕੀ ਆ
ਹਾਂਜੀ,
ਤੇ ਨੀਲੀ ਦੀਆਂ ਮੱਝਾਂ ਪਿਓਰ ਆ। ਇਹ ਨਹੀਂ ਵੀ ਇਕੱਲੇ ਸਿਰ ਮੂੰਹ ਹੀ ਚਿੱਟੇ ਆ ਤੇ ਨੀਲੀ ਦੀਆਂ, ਸਾਰਾ ਕੁਝ ਇਹਦਾ ਢਾਂਚਾ ਨੀਲੀ ਦਾ। ਦੁੱਧ ਥੱਲੇ ਜਿੰਨਾ ਜਿੰਨਾ ਉਹਨਾਂ ਨੂੰ ਦੱਸਾਂਗੇ
ਬਸ ਠੀਕ ਹੈ।
ਆ ਮੌਜੂਦਾ ਦੁੱਧ ਆਉਣ ਵਾਲੇ ਸਮੇਂ 'ਚ ਭਾਵੇਂ ਪੰਜਾਹ ਲੀਟਰ ਕਹੀ ਜਾਈਏ, ਉਹ ਨਹੀਂ ਮੰਨਣਾ ਕਿਸੇ ਨੇ।
ਮੌਜੂਦਾ। ਨਹੀਂ ਨਹੀਂ, ਜਿਹੜਾ ਹੁਣ।
ਜਿੰਨਾ ਦੁੱਧ ਹੋਣਿਆ ਨਾ ਉਹ ਸਹੀ ਦੱਸਾਂਗੇ, ਚਾਹੇ ਕੋਈ ਆ ਕੇ ਚਾਰ ਡੰਗ ਚੋਲੇ ਤੇ ਚਾਹੇ ਧਾਰ ਵੀ ਨਾ ਮਾਰੇ, ਸਾਡੀ ਗਰੰਟੀ ਤੇ ਲੈ ਕੇ।
ਹਾਂਜੀ, ਠੀਕ ਹੈ, ਬਸ ਠੀਕ ਹੈ, ਬਿਲਕੁਲ ਜੀ, ਗਰੰਟੀ ਆ।
ਠੀਕ ਨਹੀਂ ਗੱਲ? ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਜੇ ਕਿਸੇ ਨਾਲ ਧੋਖਾ ਕਰਾਂਗੇ, ਅਗਲਾ ਅਗਲੇ ਦਿਨ ਹੀ ਅੰਗੂਠਾ ਜਿਹਾ ਨੱਪ ਕੇ ਤੇ ਪਾ ਦਿੰਦਾ ਉਸੇ ਵੇਲੇ।
ਹਾਂਜੀ, ਹਾਂ, ਐਂ ਹੀ ਹੈ ਜੀ।
ਅੱਗੇ ਦੂਜਾ ਅੰਗੂਠਾ ਨੱਪ ਦਿੰਦੇ ਨਾ ਤੇ ਬੁੱਢੇ ਆਂਦੇ ਨੇ ਅੰਗੂਠਾ ਨੱਪਣ ਤੋਂ ਪਹਿਲਾਂ ਸੋਚ ਲਓ, ਹਨਾ। ਇੱਕ ਵਾਰੀ ਅੰਗੂਠਾ ਲੱਗ ਗਿਆ, ਬਾਅਦ ਚ ਤੁਹਾਡੇ ਹੱਥ ਤੁਹਾਡੀ ਜਾਇਦਾਦ ਨਹੀਂ ਆਉਣੀ।
ਨਹੀਂ ਆਣੀ।
ਹੁਣ ਦੂਜਾ ਅੰਗੂਠਾ ਜਿਹਾ ਵਾ, ਇਹ ਵੀ ਨੱਪਣ ਤੋਂ ਪਹਿਲਾਂ ਹੀ ਜੇ ਕੋਈ ਸੋਚ ਲੇ ਸੋਚ ਲੇ, ਜਦੋਂ ਇੱਕ ਵਾਰੀ ਨੱਪਿਆ ਗਿਆ ਉਹ ਵਰਲਡ 'ਚ ਹੀ ਫੈਲ ਜਾਂਦਾ।
ਇਹਨਾਂ ਫੈਲਦਾ, ਸਹੀ ਗੱਲ ਹੈ ਜੀ।
ਠੀਕ ਨਹੀਂ ਗੱਲ? ਉਹ ਤੇ ਸਕਿੰਟਾਂ 'ਚ ਹੀ ਕਿਤੇ ਦੀ ਕਿਤੇ ਚੱਲ ਜਾਂਦੀ।
ਸਕਿੰਟ ਸਕਿੰਟਾਂ ਕਿਤੇ ਚਲਾ ਜਾਣਾ,
ਬੰਦੇ ਦੀ ਸਾਰੀ ਉਮਰ ਦੀ ਰੈਪੂਟੇਸ਼ਨ ਇੱਕ ਇੱਕ ਅੰਗੂਠਾ ਜਿਹੜਾ ਉਹ ਖਰਾਬ ਕਰ ਦਿੰਦਾ।
ਖਰਾਬ ਕਰਦਾ। ਬਿਲਕੁਲ ਭਾਜੀ, ਬਿਲਕੁਲ।
ਠੀਕ ਹੈ ਨਾ? ਬਾਕੀ ਕਮੈਂਟਾਂ ਕਮੈਂਟਾਂ 'ਚ ਲੋਕ ਅੱਜ ਕੱਲ੍ਹ ਨਾ ਕਈ ਬੰਦੇ ਕਹਿੰਦੇ ਵੀ ਰੇਟ ਜ਼ਿਆਦਾ।
ਹੂੰ
ਮੇਰੀ ਵੀਡੀਓ ਤੇ ਨਹੀਂ, ਮੈਂ ਦੂਜਿਆਂ ਦੀਆਂ ਵੀਡੀਓ ਪੜ੍ਹਦੇ ਆ, ਕਮੈਂਟ ਕਮੈਂਟ ਕਹਿ ਦਿੰਦੇ ਵੀ ਰੇਟ ਜ਼ਿਆਦਾ, ਕੋਈ ਕਹਿੰਦਾ ਸ਼ਰਮ ਕਰੋ, ਕੋਈ ਕੋਈ। ਉਹਨਾਂ ਨੂੰ ਬੇਨਤੀ ਆ ਵੀ ਭਰਾਵੋ, ਜਿਹਨੂੰ ਰੇਟ ਜ਼ਿਆਦਾ ਲੱਗਦਾ ਪੰਜ ਕੁ ਸੌ ਦਾ ਤੇਲ ਪਾ ਕੇ ਤੇ ਪੰਜਾਂ ਦਸਾਂ ਪਿੰਡਾਂ ਦੇ ਵਿੱਚ ਕੋਈ ਮੰਡੀਆਂ ਮੁੰਡੀਆਂ 'ਚ ਫਿਰ ਕੇ ਵੇਖ ਲਓ, ਰੇਟ ਪਿੱਛੋਂ ਹੀ ਜ਼ਿਆਦਾ ਜੀ।
ਰੇਟ ਪਿੱਛੇ ਜਾ ਰਹੇ ਆ, ਬਿਲਕੁਲ।
ਰੇਟ ਦੀ ਘਰਾਂ 'ਚ ਚੂੜੀ ਟਾਈਟ ਹੋਈ ਆ। ਅਸੀਂ ਤਾਂ ਮਾੜਾ ਮੋਟਾ ਨਫਾ ਹੀ ਲੈਣਾ, ਪਰ ਜਿੰਨੇ ਦੀ ਮੱਝ ਆ ਉਨੇ ਤੋਂ ਅਗਲੇ ਨੂੰ ਦੇ ਆਈਦੇ ਆ ਤੇ ਤੇ ਗਾੜੀ ਆਪਣੇ ਮੁਕੱਦਰ ਹੀ ਲੜਦੇ ਆ। ਠੀਕ ਆ ਨਾ? ਤੇ ਜੇ ਕੋਈ ਠੱਗ ਠੁੱਗ ਦੂਜਾ ਤੀਜਾ ਕੋਈ ਕਹਿੰਦਾ ਨਾ, ਚਲੋ ਮਹਾਰਾਜ ਦੀ ਬੜੀ ਕਿਰਪਾ, ਕਦੀ ਆਖਿਆ ਨਹੀਂ ਕਿਸੇ ਨੇ ਕਮੈਂਟ। ਹਾਂ, ਜੇ ਕੋਈ ਕਹੂਗਾ ਮੈਨੂੰ ਆਪਣਾ ਐਡਰੈਸ ਦੇਵੇ, ਨਾਲ ਇਹ ਦੱਸੇ ਵੀ ਕਿਹਦੇ ਨਾਲ ਠੱਗੀ ਮਾਰੀ, ਹਨਾ।
ਹਾਂ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਕੱਲੀ ਮੇਰੀ ਵੀਡੀਓ ਤੇ ਨਹੀਂ, ਜੇ ਹੋਰ ਵੀ ਕਿਸੇ ਨੂੰ ਕੋਈ ਕਹਿੰਦੇ ਨਾ ਠੱਗ ਠੁੱਗ, ਇਦਾਂ ਦੇ ਕਮੈਂਟ ਨਾ ਕਰਿਆ ਕਰੋ, ਕਿਉਂ ਆਪਾਂ ਸਿਆਣੇ ਆ ਹਨਾ ਸਾਰੇ ਬੰਦੇ।
ਨਹੀਂ ਨਹੀਂ, ਚੰਗਾ ਨਹੀਂ ਲੱਗਦਾ ਜੀ।
ਜੇ ਕਿਸੇ ਨੇ ਠੱਗੀ ਮਾਰੀ ਆ ਉਹਦਾ ਵੇਰਵਾ ਦਿਓ ਵੀ ਇਹਨੇ ਕਿੱਥੇ ਮਾਰੀ ਆ, ਹਨਾ।
ਹਾਂ, ਬਿਲਕੁਲ ਜੀ।
ਉਦਾਂ ਦੇ ਅੱਜ ਕੱਲ੍ਹ ਫੋਕਲ ਦੂਜਾ ਹੈਗੀਆਂ ਸਾਰੀਆਂ ਆਈਡੀਆਂ ਬਣਾਈਆਂ ਲੋਕਾਂ ਨੇ ਜਾਲੀ,
ਉਹ ਬਾਈ ਜੀ, ਇਹ ਜਿਹੜੇ ਕਮੈਂਟ ਕਰਦੇ ਜਿਹੜੇ ਉਹ ਆਪਣੇ ਭੈਣ ਭਰਾ ਹੀ ਆ, ਵਪਾਰੀ ਹੋਰ ਕਿਹੜੇ ਆ ਜੀ, ਹੋਰ ਕਿਹੜੇ ਇੱਥੇ।
ਫਿਰ ਉਹ ਕਰੀ ਜਾਣ ਉਹ ਵਪਾਰੀ ਵਪੂਰੀ।
ਪਹਿਲੀ ਗੱਲ, ਜਿੰਨਾ ਕਿਸੇ ਨੇ ਜੀ ਇਹ ਗਾਂ ਮੱਝ ਲੈਣੀ ਨਾ, ਉਹਨੇ ਕਮੈਂਟ ਨਹੀਂ ਕਰਦਾ, ਉਹਨੇ ਲੈ ਕੇ ਗਾਂ ਆਉਣਾ ਤੇ ਵੇਖਣਾ ਜਾਵੇ।
ਹੂੰ ਫੇਕ ਆਈਡੀਆਂ ਸੰਦੀਪ ਸਿੰਘ ਉੱਥੇ ਕੋਈ ਪਤਾ ਲੱਗਣ ਡਿਆ, ਕਿਸੇ ਨੇ ਥੱਲੇ ਕੁਝ ਨਾ ਆਪਣਾ ਬਣਾਇਆ, ਕਿਸੇ ਨੇ ਕੁਝ ਬਣਾਇਆ।
ਬਿਲਕੁਲ, ਹਾਂ
ਚਲੋ ਕਰੀਏ ਆਪਾਂ ਸ਼ੁਰੂ,
ਹਾਂ, ਬਿਲਕੁਲ ਜੀ। ਹਾਂ, ਆ ਜਾਓ ਜੀ, ਆ ਜਾਓ, ਆ ਜਾਓ। ਉਧਰ ਲੱਗੀ ਜੀ ਫਿਰ, ਇੱਧਰ ਆ ਜਾਓ ਫਿਰ।
ਜਿੱਧਰੋਂ ਮਰਜ਼ੀ ਇੱਧਰੋਂ ਲੱਗ ਜਾਂਦੇ। ਹਾਂਜੀ, ਇਹ ਸੂਆ ਦੂਜਾ ਜੇ ਹੋ ਸਕਦਾ ਤੀਜਾ ਵੀ ਹੋਵੇ।
ਸੂਆ ਭਾਜੀ। ਅੱਛਾ ਜੀ,
ਆਹ ਬੱਚਾ ਜੇ ਸੂਈ ਨੂੰ ਪੰਦਰਾਂ ਕੁ ਦਿਨ ਹੋ ਗਏ ਇਹਨੂੰ, ਤੇ ਐ ਵੇਲੇ ਜਿਹੜਾ ਦੁੱਧ ਮਿਣਵਾ ਨਾ ਬਾਰਾਂ ਲੀਟਰ ਦੁੱਧ ਆ।
ਠੀਕ ਆ। ਬਾਰਾਂ ਕਿਲੋ ਹੈ ਜੀ।
ਹਾਂਜੀ, ਕੱਲ ਆਪਣੇ ਕੋਲ ਆਈ ਆ, ਚਵਾਈ ਇੱਕ ਨੰਬਰ ਆ, ਚਾਰੂ ਚੂਰੂ ਪੂਰੀ ਆ।
ਠੀਕ ਹੈ। ਹਾਂਜੀ,
ਬਾਕੀ ਇਹਦਾ ਢਾਂਚਾ ਵੇਖ ਲਓ, ਕੋਈ ਇਹਦੇ ਸਿੰਗ ਨਹੀਂ ਜੇ ਬਣੇ, ਕੋਈ ਗੱਲਬਾਤ ਨਹੀਂ, ਸਾਰਾ ਕੁਝ ਥਣ ਥੁਣ ਚੰਗਾ ਵਧੀਆ, ਚਵਾਈ ਚੰਗੀ, ਭੂਰ ਛਟਾ ਕੋਈ ਨਹੀਂ।
ਵੇਖ ਲਓ, ਪਿਓਰ ਨਹੀਂ ਜੀ। ਹੂੰ ਹਾਂ, ਦਿਖਾਓ ਜੀ ਕੈਮਰਾਮੈਨ ਜੀ, ਦਿਖਾਓ। ਵੇਖੋ ਥਣ ਪਿਓਰ ਨੀਲੀਆਂ ਲੱਗਣ ਵਾਲੇ।
ਹੂੰ ਪਿੱਛੇ ਨਾਚਾਨੀ ਤੂੰ ਤੇ ਵੀ ਹੈਗੀ ਏ ਕੱਟਾ।
ਆ ਵੇਖੋ, ਕਟਾ ਕਰੇ ਜੀ, ਕੱਟਾ ਖੋਲੋ ਜੀ।
ਹਾਂਜੀ, ਕੱਢ ਲਈ ਖੋਲੋ।
ਲੋ ਜੀ, ਵੇਖੋ ਕਰਾ ਦੀ ਨੀਲੇ ਨੀਲੇ ਕਰਦੇ, ਨੀਲੀਆਂ ਵਾਧੂ ਆ ਜਾ।
ਬਿਲਕੁਲ ਨੀਲੀਆਂ ਤੇ ਮਹਾਰਾਜ ਨੇ ਅੱਜ ਆਵਾਜ਼ ਮਾਰ ਕੇ ਦਿੱਤੀਆਂ
ਇੱਕ ਨਹੀਂ, ਦੋ ਨਹੀਂ, ਤਿੰਨ, ਚਾਰ, ਚਾਰ ਨੀਲੀਆਂ।
ਚਾਰ ਨੀਲੀਆਂ।
ਵੇਖੋ ਕਰਾ ਆ ਪਿਓਰ ਨੀਲੀਆਂ, ਤੋਰੋ। ਵਾਹ ਜੀ ਵਾਹ, ਦੇਖੋ ਹੁਣ ਚੈੱਕ ਕਰੋ ਕਰਾ ਦੀ ਵੱਡੀ ਝੋਟੀ ਨਾਲੇ ਪੂਰੀ ਰਾਜੀ ਬਾਜੀ। ਨਿਸ਼ਾਨੀਆਂ ਇਹ ਸਾਰੀਆਂ ਕਿਹੜੀ ਬਾਈ ਜੀ?
ਐ ਪੂਰੀ ਨਿਸ਼ਾਨੀਆਂ ਨਿਸ਼ਾਨੋ ਨਿਸ਼ਾਨੀ ਹੋਈ ਆ।
ਆ ਜਾਓ ਜੀ, ਆ ਜਾਓ, ਆ ਜਾਓ ਬਾਈ ਜੀ। ਇਸ ਹਿਸਾਬ ਨਾਲ ਫਿਰ ਬੜੀ ਮਹਿੰਗਾ ਹੈ ਨਾ ਜੀ ਇੱਧਰ ਆਪਣੇ ਇਲਾਕੇ ਦੇ।
ਹਾਂਜੀ, ਹੈਗੀਆਂ ਟਾਮੀਆਂ ਟਾਮੀਆਂ ਜਦ ਕੋ ਹੈਗੀਆਂ ਵੇਚਦੇ ਨਹੀਂ ਲੋਕ, ਤੇ ਜੇ ਫਿਰ ਕੋਈ ਵੇਚਦਾ ਫਿਰ ਵੱਡਾ ਗੁਰਦਾ ਕਰਕੇ ਲੈਣੀ ਪੈਂਦੀ ਆ, ਨੀਲੀ ਦੀ ਨਹੀਂ ਨਹੀਂ ਮਿਲਦੀ।
ਹਾਂ, ਨਹੀਂ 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 ਮਿਲਦੀ ਬਿਲਕੁਲ ਜੀ।
ਹਾਂ, ਤੇ ਫਿਰ ਸਾਨੂੰ ਵੀ ਚਸਕਾ ਹੋ ਜਾਂਦਾ ਵੀ ਜੇ ਚੰਗਾ ਡੰਗਰ ਮਿਲ ਜੇ ਤੇ ਚਲੋ ਹੋਰ ਪਾ ਲਓ, ਹੋਰ ਪਾ ਲਓ, ਹੋਰ ਪਾ ਲਓ, ਕਰਦਿਆਂ ਕਰਦਿਆਂ ਟਿਕਾਣੇ ਚੜ ਜਾਂਦਾ ਕੰਮ, ਹਨਾ।
ਇਹ ਗਾਣੇ ਚਲੇ ਗਏ, ਲੈਣਾ ਪੈਂਦਾ ਜੀ ਇਹਦੇ ਕਿ ਨਹੀਂ?
ਤੇ ਹਾਂਜੀ ਹਾਂਜੀ ਹਾਂ, ਇਹ ਸੰਦੀਪ ਸਿੰਘ ਮੁੱਲ ਇਹ ਝੋਟੀ ਆਪਾਂ ਦੇ ਦਾਂਗੇ, ਆਪਾਂ ਫਿਕਸ ਹੀ ਕਰੀਏ, ਇਹ ਨਹੀਂ ਮੁੜ ਕੇ ਕਹਿਣਾ ਵੀ ਹੁਣ ਇਹ ਚੋਂ ਪੰਜ ਹਜ਼ਾਰ ਹੋਰ ਛੋੜ, ਉਹ ਬੰਦ ਕਰਤਾ ਨਾ।
ਹਾਂਜੀ, ਫਿਕਸ ਹੀ। ਉਹ ਨਹੀਂ, ਉਹ ਕੋ ਬੰਦ ਕਰਦਾ, ਉਹ ਯਾਰ ਰੀਸ ਵਾਲੇ ਲੱਗ ਕਰਨ ਲੱਗ ਗਏ ਜੀ, ਬੰਦ ਹੀ ਕਰਦਾ।
ਆਹੋ ਆਹੋ, ਚੰਗਾ ਕੀਤਾ ਬੰਦ ਕਰਤਾ। ਆਪਾਂ ਇੱਕ ਪੰਦਰਾਂ ਹੀ ਦੇਣੀ ਹੈ,
ਇੱਕ ਪੰਦਰਾਂ, ਹਾਂ ਨਹੀਂ ਛੋੜ ਹੀ ਹੋਣੀ ਬਸ।
ਕਰਾਂਗੇ ਮਾਨ ਤਾਨ, ਇੱਥੇ ਆਏਗਾ ਜਿਹੜਾ ਹੋਊਗਾ ਹੋਊਗਾ, ਉਹ ਨਹੀਂ ਕੋਈ ਉਹ ਕਰ ਦਈਦਾ ਵਾ, ਉਹੋ ਜਿਹਾ ਦਿਲ ਛੋਟਾ ਰੱਖਿਆ, ਮਾਨ ਕਰਾਂਗੇ ਪੂਰਾ ਹੀ ਕਰਾਂਗੇ।
ਚਲੋ ਮਾਨਤਨ ਹੋ ਜਾਊਗਾ, ਇੱਥੇ ਹੋਊਗਾ, ਵਿੱਚ ਨਹੀਂ ਹੋਣਾ ਬਸ, ਠੀਕ ਹੈ।
ਇੱਕ ਪੰਦਰਾਂ।
ਤੇ ਆਹ ਝੋਟੀ ਜੀ
ਇਹ ਝੋਟੀ ਦੇ ਸੰਦੀਪ ਸਿੰਘ ਵੇਖ ਇੱਧਰ ਮੂਰਤ ਆ,
ਬਈ, ਇਹਦਾ ਮੂਰਤੀ ਹੈ ਨਾ, ਇਹਦਾ ਕੰਪੀਟੀਸ਼ਨ ਖੜਨ ਵਾਲੀ ਆ।
ਇਹ ਜਿੱਡੀ ਝੋਟੀ ਇਹ ਚੰਗੀ ਓਡੀ ਇਹਦੇ ਮਗਰ ਕੱਟੀ ਆ, ਕੱਟੀ ਵੀ ਇਦਾਂ ਦੀ ਆ, ਤੁਹਾਨੂੰ ਵਿਖਾਉਣੇ ਆ ਟੇਢਾ ਜੀ।
ਅੱਛਾ, ਕੱਟੀ ਵੀ ਨਾਲ ਹੀ ਹੈ।
ਧੰਨੇ ਸ਼ਹੀਦ ਬਾਬਰ ਟੂ ਤੋਂ ਸਿੱਧੀ ਡਾਇਰੈਕਟ ਇਹ ਮੱਝ ਕ੍ਰਾਸ ਕਰਾਈ, ਉਹਦੀ ਕੱਟੀ ਆਪਣੇ ਕੋਲ।
ਅੱਛਾ, ਵਾਹ ਜੀ ਵਾਹ,
ਇਹ ਮੱਝਾਂ ਇਹ ਮਾਵਾਂ ਧੀਆਂ ਇਹੋ ਜਿਹੀਆਂ ਵਾ ਵੀ ਇਹ ਹਿੱਕ ਦੇ ਜ਼ੋਰ ਨਾਲ ਰਿੰਗ 'ਚ ਵੜਨਗੀਆਂ
ਬਾਕੀ ਵੰਡ ਗਏ ਜੀ,
ਤੇ ਉੱਥੋਂ ਧੱਕੇ ਨਾਲ ਨਾਮ ਵੀ ਜਿੱਤਣਗੀਆਂ, ਠੀਕ ਨੀ।
ਜਿੱਤਣਗੇ।
ਜੱਜਾਂ ਦੇ ਮੂੰਹ 'ਚ ਪੈਨ ਪਵਾਉਣਗੇ, ਜਿੱਦਾਂ ਉਹ ਕਿਸਾਨ ਯੂਨੀਅਨ ਵਾਲੇ ਜਦੋਂ ਕਰਦੇ ਨਾ ਗੱਲ ਕੇਂਦਰੀ ਮੰਤਰੀਆਂ ਨਾਲ, ਉਹ ਸੋਚਣ ਡਿਆ ਵੀ ਇਹਨੂੰ ਲੱਗਦੇ ਤੇ ਯਾਰ ਜੱਟ ਜਿਹੇ ਆ, ਅਸੀਂ ਤੇ ਕਿਹਾ ਵੀ ਇਹ ਪੱਠੇ ਪੁੱਠੇ ਵੱਢਣ ਵਾਲੇ ਬੰਦੇ ਹੁੰਦੇ ਆ, ਇੰਨੀ ਇੰਨੀ ਨੌਲੇਜ ਇਹਨਾਂ ਨੂੰ।
ਹਾਂਜੀ, ਹਾਂ ਹਾਂ,
ਉਹ ਜਿਹੜਾ ਤੋਮਰ ਹੁੰਦਾ ਸੀ ਉਹ ਮੂੰਹ 'ਚ ਪੈਨ ਪਾ ਲੈਂਦਾ ਹੁੰਦਾ ਸੀ ਕੇਂਦਰੀ ਮੰਤਰੀ, ਉਹ ਕਹਿੰਦਾ ਹੁੰਦਾ ਸੀ ਇੰਨੀ ਨੌਲੇਜ ਤੁਹਾਨੂੰ ਕਿੱਥੋਂ ਆ ਗਈ।
ਅੱਛਾ, ਹੂੰ, ਮੈਨੂੰ ਮਾਰਾ ਮਾਰ
ਉੱਦਾਂ ਹੀ ਜੱਜ ਮੂੰਹ 'ਚ ਪੈਨ ਪਾਉਣਗੇ, ਸੋਚਣਗੇ ਵੀ ਇਹਨੂੰ ਇਹ ਕਿੱਥੋਂ ਖਿਡੌਣਾ ਕੱਢ ਲਿਆ ਇਹਨਾਂ ਨੇ।
ਕਿੱਥੇ ਕਢਾਇਆ ਨੇ। ਵਾਕਈ ਸਹੀ ਗੱਲ ਹੈ ਬਾਈ ਜੀ, ਇਹ ਜਿੱਤ ਕੇ ਮੁੜਨ ਗਿਆ।
ਇਹਨੂੰ ਸੂਈ ਨੂੰ ਹੋ ਗਏ ਆ, ਇਹ ਆਪਣੇ ਕੋਲ ਹੀ ਮੱਝ ਸੂਈ ਆ, ਵੀਹ ਤਰੀਕ ਦੀ ਸੂਈ ਜੇ, ਇਸ ਵੇਲੇ ਦੇ ਥੱਲੇ ਤੇਰਾਂ ਲੀਟਰ ਦੁੱਧ ਆ।
ਹਾਂਜੀ, ਅੱਛਾ ਜੀ। ਹੂੰ
ਆਉਣ ਵਾਲੇ ਸਮੇਂ 'ਚ ਤੇਰਾਂ ਦੇ ਰਹਿ ਜੇ, ਆਉਣ ਵਾਲੇ ਸਮੇਂ 'ਚ ਤੇਈ ਕਰ ਜੇ, ਤੇਤੀ ਕਰ ਜੇ, ਤਰਵੰਜਾ ਕਰ ਜੇ, ਸੌ ਕਿਲੋ ਕਰ ਜੇ, ਉਹਦੀ ਉਹਦੀ ਆਪਾਂ ਨੂੰ ਕੋਈ ਗਰੰਟੀ ਨਹੀਂ।
ਬਿਲਕੁਲ ਜੀ, ਨਹੀਂ ਬਿਲਕੁਲ ਜੀ।
ਇਸ ਵੇਲੇ ਤੇਰਾਂ ਲੀਟਰ ਦੁੱਧ।
ਤੇਰਾਂ ਕਿਲੋ ਦੁੱਧ।
ਹਾਂਜੀ, ਚਵਾਈ ਇਦਾਂ ਦੀ ਆ ਵੀ ਡੂਢ ਮਿੰਟ 'ਚ ਬਾਲਟੀ ਐ ਪੂਰੀ ਡੱਕ ਦਿੰਦੀ।
ਖੋਲੋ ਜੀ। ਲਓ ਜੀ, ਵੇਖੋ, ਮੈਂ ਵੇਖੋ ਕਰਾਂ ਜੀ ਪਹਿਲਾਂ ਕੰਪਨੀ ਨਹੀਂ ਜਾਂਦੀ ਬਾਈ ਜੀ।
ਵੇਖੋ ਤੋਰ, ਇਹ ਹਰ ਘਰ ਨਹੀਂ ਇਹੋ ਜਿਹੀ ਜੰਮਦੀ ਮੈਂ, ਇਹਦੇ ਵਿੱਚ ਜੀ ਨਹੀਂ ਕਰਦਾ।
ਤੋਰੋ ਤੇ ਵੱਡੀ ਮੈਂ ਤੇ ਪੂਰੀ, ਨਾਲੇ ਫਾਇਦਾ ਡਬਲ ਆ ਕਿ ਨਹੀਂ ਜੀ? ਦੋ ਦੋ ਹੀ ਦੋ ਹੀ ਮਈਆਂ ਵੇਖੋ।
ਡਬਲ ਦੋ ਮੱਝਾਂ ਇੰਨੇ ਦੀਆਂ। ਵੇਖੋ ਥੱਲੇ ਧੁੰਨ ਵਿਖਾਓ,
ਇੱਕ ਮਿੰਟ ਰੁਕੋ ਜੀ ਮੁੰਡਿਆ, ਇਹ ਇੱਕ ਮਿੰਟ ਰੁਕੋ। ਇਹ ਆ ਵੇਖੋ ਨਾੜਾ, ਤੋਰੋ ਤੋਰੋ ਮਾੜਾ ਜੀ।
ਫਿਰ ਜਿੱਥੇ ਖਲਾਤੀ ਸੰਦੀਪ ਉੱਥੇ ਖਲੋਤੀ ਰਹੀ
ਹਾਂਜੀ ਬਾਈ ਜੀ, ਨਸਲ ਹੀ ਬੜੀ ਮੈਂ ਦੇ ਜੀ, ਬਹੁਤ ਕੁਆਲਿਟੀ ਮੈਂ ਦੇ ਆ।
ਨਾੜਾਂ ਵਿੱਚ।
ਵਾਹ ਜੀ ਵਾਹ। ਬਾਕੀ ਨੇ ਬਾਈ ਇਹੋ ਜਿਹੀ ਕਰ ਕਰ ਨਹੀਂ ਜਮਣੀ ਆ।
ਇਹ ਜਿੱਦਣ ਕਿਤੇ ਬਣਾਈ ਰੱਬ ਨੇ ਇਹੋ ਹੀ ਬਣਾਈ ਹੋਊ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਵੇਖ ਨਾ ਲੱਗਦੀ ਮੈਂ।
ਮੈਂ ਨਾ ਵੀ ਨਾਮ ਜਿੱਤਣ ਵਾਲੀ ਨਹੀਂ ਆ, ਕੋਈ ਲੈ ਜਾਵੇ ਸਹੀ ਇਹਨੂੰ ਮੇਲੇ ਦੇ ਵਿੱਚ।
ਹਾਂਜੀ, ਨਾਮ ਜਿੱਤਣ ਵਾਲੀ ਇੱਥੋਂ ਦੇ ਆਪਣੇ ਇਲਾਕੇ ਦੇ ਜੀ।
ਹਾਂਜੀ, ਇਲਾਕੇ ਚੋਂ ਲਈ ਬੰਦੇ ਬੜੇ ਬੜੇ ਇੱਥੇ ਵੀ ਖਿਡਾਰੀ ਹੈਗੇ ਆ।
ਵਾਹ ਜੀ, ਖਿਡਾਰੀ ਪੂਰੇ, ਵਾਕਈ ਸਹੀ ਗੱਲ ਹੈ।
ਚੇਚੀ ਮੋਗਿਓਂ ਜਾ ਕੇ ਮਹੀਂ ਕ੍ਰਾਸ ਕਰਾਈ ਆ, ਕਿੱਡੇ ਬੰਦੇ ਚੰਗੇ ਹੋਣਗੇ ਮੈਨੂੰ ਦੱਸ ਦਿਓ।
ਵੇਖ ਲਓ, ਹਾਂ ਸਹੀ ਸਹੀ ਗੱਲ ਹੈ ਜੀ।
ਤੇ ਇਹਦੀ ਕੱਟੀ ਵੀ ਤੈਨੂੰ ਵਿਖਾਉਣਾ। ਤੇ ਪੂਰੀ ਪਾਲੀ ਆ, ਦੁੱਧ ਨੂੰ ਰਜਵਾ ਹੀ ਛੱਡੀ ਦਾ, ਜਦੋਂ ਇਹ ਆਪੇ ਹਟ ਜੇ ਨਾ ਪੀਣੋਂ ਇਧਰੇ।
ਅੱਛਾ, ਆਹ ਕੱਟੀ ਆ ਗਈ ਜੀ। ਹਾਂ,
ਕੱਟੀ ਤੇ ਜੀ ਕਰਦਾ ਵੀ ਵੇਚਣ ਵਾਲੀ ਨੇ, ਵੀਹ ਤਰੀਕ ਦੀ ਸੂਈ ਏ। ਵੇਖੋ ਕੱਟੀ ਪੂਰੀ ਐ ਐਕਟਿਵ, ਇਹਨੂੰ ਮੈਂ ਦੌੜਾਂ ਵੀ ਲਵਾਉਂਦਾ ਇੱਥੇ ਹਵੇਲੀ ਦੇ ਵਿੱਚ, ਪੂਰੀ ਭੱਜਦੀ ਘੋੜੀ ਇਹਨੂੰ।
ਇਹ ਬਹੁਤ ਸੋਹਣੀ ਕੱਟੀ ਹੈ ਜੀ।
ਮਤਲਬ ਵੀ ਚਲੋ ਇਹ ਗੱਲ ਆ।
ਵੇਖੋ ਮੈਂ ਵਧੀਆ ਗੱਲ, ਨਾੜਾਂ ਵੇਖ ਲਓ ਹਨਾ ਕਿੰਨੀਆਂ।
ਹਾਂਜੀ, ਨਾੜਾਂ ਬੜੀਆਂ ਤੇ ਚਵਾਈ ਬੜੀ ਚੰਗੀ ਨਹੀਂ।
ਹਾਂ ਆ ਵੇ ਧਿਆਨ।
ਹਾਂਜੀ, ਤੇ ਫਿਰ ਇੱਕ ਗੱਲ ਹੈ ਵੀ ਇਹਦਾ ਮੂੰਹ ਫੜ ਲਓ ਜੋ ਮਰਜ਼ੀ। ਚਲੋ ਹੁਣ ਪਤਾ ਕੀ ਕਰਦੇ, ਮੂੰਹ ਜਿਹੜੀ ਫੜਾ ਲਈ ਤੇ ਇਹਨੂੰ ਕਹਿੰਦੇ ਅਸਲ ਆ।
ਹਾਂ,
ਮੂੰਹ ਫੜ ਕੇ ਆਖਣਗੇ ਵੇਖ ਇੱਧਰ ਅਸਲ ਆ। ਮੂੰਹ ਤੇ ਕਈ ਵਾਰੀ ਬਰੀਡ ਬਰੀਡ ਵਾਲਾ ਡੰਗਰ ਵੀ ਮੂੰਹ ਨਹੀਂ ਫੜਾਉਂਦਾ, ਤੇ ਕਈ ਵਾਰੀ ਨਕੰਮੀ ਮਹੀਂ ਵੀ ਮੂੰਹ ਫੜਾ ਲੈਂਦੀ, ਉਹ ਤੇ ਜਿੱਦਾਂ ਆਪਾਂ ਗਜਾ ਲਾਂਗੇ ਪਿੱਛੋਂ।
ਨਹੀਂ ਬਣਾਉਂਦਾ ਜੀ, ਨਹੀਂ ਬਣਾ ਫੜਾ ਜੀ। ਆ ਕੇ ਜਾ, ਬਿਲਕੁਲ ਜੀ।
ਹੁਣ ਇਹ ਥੋੜਾ ਵਾ ਵੀ ਜਿਹਨੇ ਮੂੰਹ ਫੜਾ ਲਿਆ ਉਹ ਅਸਲ ਆ, ਤੇ ਜਿਹਨੇ ਨਹੀਂ ਫੜਾਇਆ ਉਹ ਫਿਰ ਨਕਲ ਆ।
ਅਸਲਾ ਨਾ ਨਾ ਗੱਲ
ਮਤਲਬ ਇਹੋ ਜਿਹੇ ਲੋਲੇ ਪੋਲੇ ਜੇ ਨਾ ਬੜੇ ਚੱਲਦੇ ਆ।
ਬਿਲਕੁਲ। ਹੂੰ
ਆਪਾਂ ਤੇ ਗੱਲ ਸਿੱਧੀ ਕਵਾਂਗੇ ਕਿ ਜਿਹੜੀ ਫੜਾ ਲਈ ਦੀ ਇਹਨਾਂ ਦਾ ਫੜ ਕੇ ਵੇਖਿਆ ਉਹ ਵੀ ਫੜਾ ਲੈਂਦੀ ਮੂੰਹ, ਚੰਗੀ ਮੱਝ।
ਹਾਂਜੀ।
ਇਹ ਸੰਦੀਪ ਸਿੰਘ ਇਹ ਜਿੱਦਾਂ ਸਾਰਾ ਕੁਝ ਕਰਕੇ ਤੇ ਰੱਬ ਨੇ ਮੁੜ ਕੇ ਮਾੜਾ ਜਿਹਾ ਇੱਕ ਧੱਬਾ ਜਿਹਾ ਲਾਤਾ ਇੱਥੇ ਥੋੜਾ ਜਿਹਾ।
ਅੱਛਾ ਜੀ।
ਆਹ ਜਿਹੜਾ ਥਣ ਤੇ ਉਰਲਾ ਅਗਲਾ।
ਅੱਛਾ, ਆ ਆ ਹੈ ਜੀ।
ਹਾਂਜੀ ਹਾਂਜੀ,
ਹਾਂਜੀ, ਆ ਦਿਖਾਓ ਮਾੜਾ ਜਿਹਾ।
ਜਾਪਦੀ ਕਿਸੇ ਪਾਸਿਓਂ ਨਹੀਂ,
ਅੱਛਾ ਠੀਕ ਆ।
ਪਰ ਇਹਦੇ ਚ ਪੰਜੀ ਤੀਹ ਧਾਰਾਂ ਆਈਆਂ ਬਸ,
ਅੱਛਾ, ਪੱਚੀ ਤੀਹ ਦਾ ਲਾਈ ਆ।
ਪੱਚੀ ਤੀਹ ਧਾਰਾਂ ਆਈਆਂ। ਆਪਾਂ ਤਿੱਲੜ ਗਾਇ ਕੇ ਦੇਣੀ ਮਹੀਂ, ਠੀਕ ਆ। ਦੁੱਧ ਤੇਰਾਂ ਲੀਟਰ ਆ ਦੁੱਧ ਦੀ ਇਹਦੀ, ਇਹਨੂੰ ਨਹੀਂ ਕੋਈ ਫਰਕ ਪਿਆ।
ਹਾਂ
ਹੋ ਸਕਦਾ ਉਦਾਂ ਪੰਦਰਾਂ ਸੋਲਾਂ ਕਰ ਜਾਂਦੀ ਜਾਂ ਹੁਣ ਵੀ ਕਰ ਜੇ, ਅਜੇ ਸੂਈ ਵੀਹ ਤਰੀਕ ਦੀ ਆ, ਮਹੀਂ ਮੈਲਾ ਮੂਲਾ ਮਾਰਨਾ ਅਜੇ, ਪਰ ਆਪਾਂ ਤਿੱਲੜ ਕਰਕੇ ਮਹੀਂ ਦੇਣੀ।
ਹਾਂਜੀ ਹਾਂਜੀ। ਹੂੰ
ਜੇ ਤਿੱਲੜ ਨਾ ਹੁੰਦੀ ਮੱਝ ਸਵਾ ਦੋ ਲੱਖ ਦੀ ਮਹੀਂ, ਹੁਣ ਆਪਾਂ ਦੇਣੀ ਆ ਇੱਕ ਲੱਖ ਚਾਲੀ ਹਜ਼ਾਰ ਦੀ।
ਹੈਗੀ ਜੀ। ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਚਾਲੀ ਦੀ ਇਹ ਦੇਣੀ ਆ ਤੇ ਕੱਟੀ ਨਾਲ ਫ੍ਰੀ।
ਬਾਕੀ ਗੱਲ ਸਹੀ ਆ।
ਉਹ ਵੀ ਦੋ, ਉਹ ਵੀ ਮੱਝ ਹੀ ਆ। ਉਹ ਮੇਰੇ ਕੋਲ ਬੰਦੇ ਹੈਗੇ ਬਰੀਡਰ, ਪੰਦਰਾਂ ਹਜ਼ਾਰ ਦੀ ਮੇਰੇ ਕੋਲ ਕੱਟੀ ਮੰਗਦੇ ਆ ਉਹ।
ਮਾਜੀ ਮਾਜੀ ਹੈ ਜੀ। ਹੂੰ ਹੂੰ
ਤੇ ਮੈਂ ਕਿਹਾ ਵੀ ਮੱਝ ਨਾਲ ਹੀ ਕੱਟੀ ਆ ਤੇ ਕੱਟੀ ਨਾਲ ਹੀ ਮੱਝ ਆ, ਜੇ ਵਿਕੀ ਤੇ ਵੇਚਾਂਗੇ, ਜੇ ਨਾ ਵਿਕੀ ਤੇ ਫਿਰ ਚੋਵਾਂਗੇ, ਤੁਹਾਨੂੰ ਵਿਖਾਇਆ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਹਰ ਵਾਰੀ, ਹਨਾ।
ਨਹੀਂ ਨਹੀਂ, ਬਿਲਕੁਲ ਜੀ। ਨਹੀਂ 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 ਨਹੀਂ, ਲੋੜ ਲੋੜ ਨਹੀਂ
ਚੰਗੀ ਮੱਝ ਜ਼ਿਆਦੀ ਆ, ਜੀਵ ਨਹੀਂ ਕਰਦਾ ਥੋੜੇ ਕੀਤੇ ਵੇਚਣ ਨੂੰ, ਪਰ ਚਲੋ ਕਿੰਨੇ ਕੁ ਡੰਗਰ ਬੰਦਾ ਘਰ ਲਾਈ ਹਨਾ।
ਨਹੀਂ ਲੱਗਣੇ ਨਹੀਂ ਬਾਜੀ, ਨਹੀਂ।
ਤੇ ਦੋਵੇਂ ਮਾਵਾਂ ਧੀਆਂ ਹੀ ਕੰਪੀਟੀਸ਼ਨਾਂ ਦੀਆਂ ਵਿਨਰ ਮੱਝਾਂ ਹੈ। ਠੀਕ ਹੈ ਜੀ।
ਬਸ ਠੀਕ ਹੈ, ਆ ਜਾਓ
ਚਮੜੀ ਵੇਖਦੀ, ਇਹ ਰਾਤ ਨੂੰ ਬਲਬ ਜਗਦਾ ਹੋਵੇ ਤੇ ਪਿੰਡ ਚੋਂ ਦਿਖਦਾ ਇਹਦੇ ਚੋਂ, ਇੰਨੀ ਚਮਕ ਇਹਦੀ ਮੱਝ।
ਬਾਜੀ। ਇਹਦਾ ਉਹ ਦੱਸਣਗੇ ਆਪ ਹੀ, ਆਪ ਹੀ ਦੱਸਣਾ ਕਿ ਮਈਆਂ ਇਹੋ ਜਿਹੀ ਪਈਆਂ।
ਤੇ ਮੈਂ ਨਾ ਵੀ ਕਿਤੇ ਕਰਨ ਹੀ ਗੱਲਾਂ ਜਿੰਨੀਆਂ ਸਿਫਤਾਂ ਵਾਲੀਆਂ ਕਰ ਲਈ ਹੁੰਦੀਆਂ।
ਹਾਂ, ਸਿਫਤਾਂ ਵਾਲੇ ਮਈਆਂ ਜੀ।
ਹਾਂਜੀ, ਇਹ ਸੰਦੀਪ ਸਿੰਘ ਤੀਜਾ ਸੂਆ ਝੋਟੀ ਹੈ, ਠੀਕ ਆ।
ਤੇ ਆਹ ਜੀ।
ਸੂਈ ਨੂੰ ਵੀਹ ਪੱਚੀ ਦਿਨ ਹੋ ਗਏ ਆ।
ਅੱਛਾ ਜੀ।
ਨਾ ਇਹਦੇ ਕੋਈ ਸਿੰਗ ਬਣੇ ਆ ਤੇ ਨਾ ਇਹ ਕਿਸੇ ਵਪਾਰੀ ਕੋਲ ਆਈ, ਘਰੋਂ ਮੱਝ ਲਈ ਆ। ਜੇ ਕਿਸੇ ਬੰਦੇ ਨੇ ਐਡਰੈਸ ਲੈਣਾ ਹੋਵੇ ਮੈਂ ਸਾਰਾ ਕੁਝ ਦੱਸ ਦੂੰ ਕਿੱਥੋਂ ਆਈ ਆ ਤੇ ਕਿੰਨੇ ਦੀ ਆਈ ਆ।
ਹੂੰ
ਇਸ ਵੇਲੇ ਜਿਹੜਾ ਦੁੱਧ ਇਹਦੇ ਥੱਲੇ, ਚਲੋ ਵੱਧ ਨਹੀਂ ਆਪਾਂ ਕਹਿਣਾ, ਲੀਟਰ ਦਾ ਵੀ ਫਰਕ ਪੈ ਜੇ ਫਿਰ ਬੁਰੀ ਲੱਗੀ।
ਬੱਲੇ ਬਿਲਕੁਲ।
ਸੋਲਾਂ ਲੀਟਰ ਦੁੱਧ ਹੋਊਗਾ,
ਅੱਛਾ ਜੀ।
ਤੁਸੀਂ ਸਾਢੇ ਪੰਦਰਾਂ ਮੰਨ ਲਓ, ਠੀਕ ਨੀ।
ਸਾਢੇ ਪੰਦਰਾਂ, ਬਿਲਕੁਲ।
ਮੁੜ ਕੇ ਲੀਟਰ ਦੇ ਲੀਟਰ ਦਾ ਫਰਕ ਪੈ ਜੇ ਨਾ, ਫਿਰ ਸਾਡੇ ਚਿੱਟੀਆਂ ਦਾੜੀਆਂ ਫਿਰ ਬੁਰਾ ਲੱਗਦਾ ਬੰਦੇ ਨੂੰ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਪਰ ਹਾਰੀ ਸਾਰੀ ਮੱਝ ਇੰਨਾ ਦੁੱਧ ਨਹੀਂ ਕੱਢਦੀ ਨੀਲੀ ਦੇ ਵਿੱਚ।
ਬਹੁਤ ਹੁੰਦਾ ਬਾਜੀ ਸੋਲਾਂ ਲੀਟਰ।
ਸੇਵਾ ਵੀ ਪੱਧਰੀ ਤੋਂ ਆਈ, ਚਲੋ ਮੱਝ ਹੋ ਸਕਦਾ ਕੋਈ ਬੰਦਾ ਇਹਨੂੰ ਚੰਗੇ ਮਤਲਬ ਤਿਆਰ ਕਰੇ ਤੇ ਇਹ ਮੱਝ ਦੋ ਲੀਟਰ ਦੁੱਧ ਵੱਧ ਜੇ, ਉਹ ਅਗਲੇ ਦੀ ਮੁਕੱਦਰ ਆ।
ਹਾਂਜੀ। ਹੂੰ ਹੂੰ ਮੈਂ ਕਰਦਾ
ਪਰ ਹੁਣ ਮੱਝ ਥੱਲੇ ਜਿਹੜਾ ਮਿਣਵਾ ਦੁੱਧ ਸਾਢੇ ਪੰਦਰਾਂ ਲੀਟਰ ਆਪਾਂ ਦੇਣਾ।
ਸਾਢੇ ਪੰਦਰਾਂ ਕਿਲੋ ਦੁੱਧ ਹੈ।
ਹਾਂਜੀ, ਇਹ ਨਹੀਂ ਆ ਕਹਿਣਾ ਵੀ ਹੈਗਾ ਪੰਦਰਾਂ ਵਾ ਤੇ ਉੱਦਾਂ ਹੀ ਬਾਰਾਂ ਲੀਟਰ ਦੱਸ ਕੇ ਦੇਣ ਡਏ ਆ।
ਠੀਕ ਹੈ। ਹੂੰ
ਝਿੱਗ ਝੁੱਗ ਵਾਲੇ ਦੀ ਗੱਲ ਨਹੀਂ ਹੁੰਦੀ, ਇਹ ਸਾਰਾ ਦੁੱਧ ਜਿੰਨਾ ਮਿਣਵਾ ਦੁੱਧ ਹੈ।
ਮੈਂ ਮੈਂ ਬਿਲਕੁਲ ਬਿਲਕੁਲ ਜੀ।
ਹਾਂ, ਝਿੱਗ ਵਾਲਾ ਤੇ ਭਾਵੇਂ ਵੀਹ ਕਰ ਦਈਏ, ਝਿੱਗ ਦੇ ਪੈਸੇ ਥੋੜ੍ਹਾ ਦੇਣੇ ਡੇਅਰੀ ਵਾਲਿਆਂ ਨੇ, ਪੈਸੇ ਦੇਣੇ ਦੁੱਧ ਦੇ।
ਉਹ ਕਹਿੰਦੇ ਦੋ ਦੁੱਧ ਦੇ ਦੇਣੇ ਬਾਈ ਜੀ।
ਦੁੱਧ ਦੇ ਥੱਲੇ ਸੋਲਾਂ ਲੀਟਰ ਆਪਾਂ ਸਾਢੇ ਪੰਦਰਾਂ ਕਹਿਣ ਡਏ।
ਚਲੋ ਇਹ ਵੀ ਇਹ ਵੀ ਖੋਲੋ ਜੀ।
ਤੋਰ ਕੇ ਵਿਖਾਓ ਮਹੀਂ ਦਾ ਕਿਤੇ ਪਿੱਛੋਂ ਵੇਖਿਓ ਤੁਸੀਂ ਤੇ ਚਵਾਈ ਮਹੀਂ ਦੀ, ਓਹੋ ਗੱਡਵੀਂ ਚਵਾਈ ਪੂਰੀ, ਖੁੱਦੀਆਂ ਪਾਉਂਦੀ ਖੁੱਦੀਆਂ।
ਲੋ ਜੀ, ਹੁਣ ਲੇਵੇ ਨਿਗਾਹ ਮਹਾਰਾਜ ਕਰਾਂ ਦੀ। ਹਾਂਜੀ, ਦੇਖੋ ਕਰਾਂ ਦੀ। ਤੋਰੋ ਤੋਰੋ, ਆ ਵੇਖੋ ਮਹਾਰਾਜ, ਵੇਖੋ ਲੇਵਾ ਚੈੱਕ ਕਰੋ ਕਰਾਂ ਦੀ।
ਐ ਇੱਕ ਵਾਰੀ ਪਿੱਛੋਂ ਵੇਖ ਕੀ ਬਣ ਡਿਆ
ਆ ਦੇਖੋ, ਹਾਂ, ਤੇ ਨਾੜਾਂ ਨਾਲ ਮੈਂ ਮੋਟੀ ਮੋਟੀ ਪੈ ਵੀ ਲੱਗੀ ਹੈ ਜੀ ਰੇਟ ਦੀ।
ਪਾਈਪਾਂ। ਇਹ ਸੰਦੀਪ ਸਿੰਘ ਕੋਈ ਚੱਡੇ ਬਣਾਏ ਨਹੀਂ ਮੱਝਾਂ ਦੇ ਇਹਨਾਂ ਦੇ।
ਨਹੀਂ ਜੀ ਨਹੀਂ, ਬਿਲਕੁਲ।
ਇਹ ਇਹ ਨਹੀਂ ਵੀ ਸਵੇਰੇ ਚੋਈਆਂ ਹੀ ਨਹੀਂ ਗਈਆਂ, ਬੜਾ ਕੰਮ ਚੱਲਣ ਡਿਆ ਵਾ, ਚੋਂਦੇ ਨਹੀਂ ਲੋਕੀ।
ਹਾਂਜੀ ਹਾਂਜੀ
ਹੁਣ ਮਤਲਬ ਇਹ ਆ ਵੀ ਸਵੇਰੇ ਚਲੋ ਬੰਦਾ ਹਰ ਕੋਈ ਚਾਰਾ ਤੇ ਮਾਰਦਾ ਹੀ ਆ ਇਸ ਵਕਤ ਚੋਈਏ, ਫਿਰ ਵੀ ਸਾਢੇ ਕੁ ਚਾਰ ਵਜੇ ਦੀ ਚਵਾਈ ਸਵੇਰੇ ਕੀਤੀ ਆ ਅਸੀਂ।
ਹਾਂਜੀ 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 ਹਾਂਜੀ। ਚੁਆਈ ਕੀਤੀ, ਬਿਲਕੁਲ ਜੀ।
ਐਵੇਂ ਕਹੀਏ ਵੀ ਛੇ ਵਜੇ ਚੋਈਆਂ ਮਈਆਂ ਜਾਂ ਕਿੱਦਾਂ।
ਹਾਂਜੀ
ਕੱਟਾ ਇਹਦੇ ਮਗਰ ਜੇ ਤੇ ਚਵਾਈ ਇੱਕ ਨੰਬਰ ਮਹੀਂ ਦੇ ਚਾਰ ਫੇਰਾਂ ਇੱਕ ਵਾਰੀ ਵੇਖੋ ਵੀ ਮੱਝ ਕਹਿੰਦੀ ਕਿਉਂ ਮਈਆਂ ਨੂੰ ਕੱਟਦੀ ਆ।
ਹਾਂਜੀ ਹਾਂਜੀ। ਹਾਂਜੀ, ਇਹ ਕੱਢ ਦੇ ਬਾਈ ਜੀ, ਇੱਧਰ ਆ ਕੈਮਰਾਮੈਨ ਜੀ, ਆਓ ਕਿੱਧਰ ਮੇਰੇ ਵਿਖਾ ਕਰ ਵੇਖ ਲਿਆ ਵਾ। ਆ ਵੇਖੋ, ਹਾਂ,
ਮਤਲਬ ਇਹ ਡੰਗ ਦਾ ਇੰਨਾ ਲੇਵਾ ਹੁਣ ਸਵਾ ਚਾਰ ਹੋਏ ਵੇਖ ਲਓ, ਤੇ ਮੇਰਾ ਖਿਆਲ ਹੈ ਵੀ ਸਾਢੇ ਕੁ ਚਾਰ ਅਪਰੋਕਸੀਮੇਟਲੀ, ਚਾਰ ਸਾਢੇ ਚਾਰ ਵਜੇ ਮਹੀਂ ਚੋਈ ਹੋਈ।
ਹਾਂਜੀ, ਚੋਈ। ਹਾਂ,
ਹਾਂਜੀ, ਇਹਦਾ ਨਿਸ਼ਾਨੀਆਂ ਵੀ ਪੂਰੀਆਂ ਜੀ, ਅਗਲੇ ਪੈਰ ਵੀ ਚਿੱਟੇ ਹੈਗੇ ਜੀ।
ਤੇ ਵੇਲੋ ਬਾਈ ਜੀ।
ਜੇ ਕਿਸੇ ਨੇ ਵੇਖ, ਜੇ ਨਿਸ਼ਾਨੀ ਵਾਲੇ ਬੰਨੇ ਜਾਣਾ ਹੋਵੇ ਨਾ, ਉਦਾਂ ਇਹਦਾ ਜੇ ਢਾਂਚਾ ਖਲੋ ਕੇ ਤੁਸੀਂ ਵੇਖੋ ਤੇ ਸਾਰਾ ਹੀ ਨੀਲੀ ਰਾਵੀ ਆ।
ਹੂੰ, ਹਾਂਜੀ ਹਾਂਜੀ ਹਾਂਜੀ, ਸਾਰਾ ਨੀਲੀ ਦਾ ਹੀ ਹੈ ਜੀ ਬਿਲਕੁਲ।
ਹਾਂਜੀ, ਤੇ ਜੇ ਨਿਸ਼ਾਨੀਆਂ ਵਾਲੇ ਪਾਸੇ ਜਾਣਾ ਫਿਰ ਪੈਰ ਚਾਰੇ ਚਿੱਟੇ ਵੀ ਹੈਗੇ ਆ, ਅਗਲੀਆਂ ਨਿਸ਼ਾਨੀਆਂ ਹੈਗੀਆਂ ਥੋੜੀਆਂ ਥੋੜੀਆਂ, ਅੱਖਾਂ ਬਿੱਲੀਆਂ, ਪੂੰਛ ਵਧੀਆ।
ਹੂੰ,
ਮੱਝ ਦਾ ਚਵਾ ਪਸਮਾ ਇੰਨਾ ਚੰਗਾ ਵਾ ਵੀ ਇਹ 'ਚ ਕੋਈ ਬੰਦਾ ਕਾਜ ਨਹੀਂ ਕੱਢ ਸਕਦਾ। ਇਹਦਾ ਮੁੱਲ ਸੰਦੀਪ ਸਿੰਘ ਫੋਨ ਤੇ ਕਰ ਲਾਂਗੇ,
ਠੀਕ ਹੈ।
ਕੋਈ ਭੈਣ ਭਰਾ ਲੈਣ ਡਿਆ ਵਾ, ਗੱਲਬਾਤ ਕਿਸੇ ਨਾਲ ਚੱਲਣ ਡਈ ਆ, ਐਡੀ ਮਹਿੰਗੀ ਨਹੀਂ, ਦੇ ਦਿਆਂਗੇ ਉਦਾਂ ਜੇ ਤੇ ਉਧਰ ਬਣ ਗਿਆ ਕੰਮ।
ਅੱਛਾ, ਠੀਕ ਹੈ। ਨਹੀਂ, ਠੀਕ ਹੈ। ਆ ਚਲੋ ਫਿਰ। ਹਾਂਜੀ ਹਾਂਜੀ
ਚਲੋ ਹੋ ਸਕਦਾ ਕੋਈ ਵੇਚਣ ਵਾਲਾ ਹੋਵੇ ਕਿਸੇ ਵੇਲੇ ਹਨਾ, ਤੇ ਜੇ ਤੇ ਬਣ ਗਿਆ ਉਧਰ ਠੀਕ ਆ, ਨਹੀਂ ਤੇ ਮੈਨੂੰ ਇਹਦਾ ਫੋਨ ਕਰ ਲਿਓ ਵੀਰ ਭਰਾ।
ਹਾਂਜੀ ਹਾਂਜੀ,
ਦੁੱਧ ਦੀ ਮੇਰੀ ਗਰੰਟੀ ਹੋਊ ਮਹੀਂ ਦੀ, ਚਾਹੇ ਬੰਦਾ ਪੰਜ ਡੰਗ ਚੋਲੇ ਤੇ ਚਾਹੇ ਆਵੇ ਵੀ ਨਾ, ਉਦਾਂ ਹੀ ਮੰਗਾ ਲੇ, ਮੇਰੀ ਗਰੰਟੀ, ਠੀਕ ਨਹੀਂ?
ਬਸ ਠੀਕ ਹੈ, ਚਲੋ ਠੀਕ ਹੈ।
ਤੇ ਉਹ ਝੋਟੀ ਉਹ ਰਹਿੰਦੀ ਸੇਲ ਹੋ ਗਈ ਇਹ।
ਪਰਲੀ ਜੀ। ਅੱਛਾ, ਸੇਲ ਹੋ ਗਈ ਜੀ, ਠੀਕ ਹੈ।
ਇਹ ਥੱਲੇ ਦੁੱਧ ਹੈਗਾ ਤੇਰਾਂ ਚੌਦਾਂ ਲੀਟਰ।
ਦੂਜਾ ਦੂਜਾ ਸੂਆ ਜੀ?
ਨਹੀਂ, ਪਹਿਲਣੀਆਂ ਪੱਕ ਕੇ ਸੂਈ, ਛਿੱਗੀ ਆ ਮੂੰਹ।
ਅੱਛਾ, ਪਹਿਲਾ ਸੂਆ ਜੀ।
ਹਾਂਜੀ, ਇਹ ਵੇਗੀ ਮੱਝ। ਇਹੋ ਹੀ ਆ ਬੇਨਤੀਆਂ, ਬੱਚੇ ਵਿਖਾਲ ਦਿਓ।
ਬਸ ਠੀਕ ਹੈ ਜੀ, ਬੱਚੇ ਦਿਖਾ ਲਓ ਜੀ।
ਤੇ ਇੱਕ ਮੱਝ ਹੋਰ ਆ, ਉਹ ਥੋੜੀ ਢਿੱਲੀ ਆ।
ਆ ਮੈਂ ਇੱਕ ਨਾੜਾ ਫੇਰ ਦਿਖਾਓ। ਆ ਨਾ ਹੁਣ ਦਿਖਾਓ ਮਾੜਾ ਕੈਮਰਾ ਜੀ, ਦਿਖਾਓ। ਤੇ ਭਈਏ ਵੇਖੋ, ਬਰੀਡਿੰਗ ਵਾਲੇ ਪਾਸੇ ਇਹਦੀਆਂ ਨਾੜਾਂ ਹੁੰਦੀਆਂ ਜੀ।
ਇਹ ਸੰਦੀਪ ਸਿੰਘ ਬਰੀਡ ਵਾਲਾ ਡੰਗਰੀ ਆ।
ਹਾਂਜੀ ਹਾਂਜੀ, ਹਾਂ
ਉਦਾਂ ਹਰ ਕੋਈ ਡੰਗਰ ਜਿਹੜਾ ਨਹੀਂ ਇੰਨਾ ਦੁੱਧ ਨਹੀਂ ਕੱਢਦਾ, ਚੱਲੜ ਹੋ ਕੇ ਵੀ ਮਹੀਂ ਵੇਖ ਤੇਰਾਂ ਲੀਟਰ ਦੁੱਧ ਕੱਢੀ।
ਬਿਲਕੁਲ।
ਇੰਨਾ ਮੈਨੂੰ ਪਤਾ ਵਾ ਵੀ ਇਹਨੇ ਦੋ ਲੀਟਰ ਦੁੱਧ ਮੇਰੇ ਕੋਲ ਰਹੀ ਤੇ ਹੋਰ ਵਧਾ ਦੇਣਾ ਵਾ, ਗਾੜੀ ਕਿਸੇ ਦੀ ਸੇਵਾ।
ਬਾਬਾ ਜਾਣਾ, ਬਾਅਦ ਜਾਣਾ, ਬਾਅਦ ਜਾਣਾ।
ਆਹ ਜਿਹੜੀ ਮੱਝ ਆ ਨਾ,
ਹਾਂਜੀ,
ਇਹਦੇ ਤੇ ਮਹਾਰਾਜ ਜਾਣਦਾ ਵੀ ਕੀ ਚੱਕਰ, ਨੌ ਫੈਂਟ ਆਉਂਦੀ ਏ।
ਅੱਛਾ।
ਬਾਬੂ ਰਾਤੀ ਕਿੰਨੀ ਫੈਂਟ ਆਈ?
ਨੌ ਤੇ ਛੇ, ਅੱਠ ਛੇ ਆ।
ਨਹੀਂ, ਅੱਠ ਛੇ, ਅੱਠ ਛੇ ਫੈਂਟ ਆਈ ਰਾਤੀ।
ਹੂੰ,
ਦੁੱਧ ਵੀ ਜ਼ਿਆਦਾ ਤੇ ਫੈਂਟ ਕੋਈ ਬੰਦਾ ਕਢਾ ਕੇ ਵੇਖ ਲੇ, ਇਹ ਨਹੀਂ ਵੀ ਮੈਂ ਝੂਠ ਮਾਰਨਾ।
ਹੈ ਹਾਂ,
ਅੱਠ ਛੇ ਫੈਂਟ ਸੱਜਣ ਮਹੀਂ ਦੀ ਕਿੱਥੇ ਆਉਣ ਡਈ ਹੈ ਹਨਾ?
ਨਹੀਂ ਆਣੇ ਭਾਈ ਜੀ, ਨਹੀਂ ਆਣੇ।
ਤੇ ਇਸ ਹਿਸਾਬ ਦਾ ਅੱਸੀ ਰੁਪਏ ਦੁੱਧ ਬਹਿ ਜਾਂਦਾ ਵਾ। ਸਾਰੇ ਸਾਰੇ ਹੀ ਇਹ ਸਰਬ ਕਲਾ ਸੰਪੂਰਨ ਹੈ। ਤੇ ਹੋਰ ਇਹਦੇ ਚ ਕੋਈ ਐਬ ਨਹੀਂ, ਕੋਈ ਨੁਕਸ ਨਹੀਂ ਇੱਕ ਪੈਸੇ ਦਾ ਵੀ, ਨਾ ਕੋਈ ਇਹਦੇ ਸਿੰਗ ਬਣੇ ਜੇ, ਨਾ ਕੋਈ ਇਹਦਾ ਕੱਦ ਕਾਠ ਨਹੀਂ ਪੂਰਾ ਵੱਡਾ ਕੱਦ ਜੇ, ਛੋਟਾ ਕੱਦ ਮੇਰੀ ਕਿਸੇ ਮਹੀਂ ਦਾ ਨਹੀਂ ਜੇ, ਵੱਡੀਆਂ ਜੇ ਮੱਝਾਂ, ਠੀਕ ਹੈ ਨਾ?
ਹੂੰ, ਪਿਓਰ ਨੀਲੇ ਸਿੰਘ ਹੈ ਜੀ ਨਾਲ ਵੇਲੇ। ਨਹੀਂ, ਵੱਡੀਆਂ ਮਈਆਂ ਬਿਲਕੁਲ ਬਿਲਕੁਲ।
ਤੇ ਮੁੱਲ ਮੱਲ ਵੀਰੋ ਬੇਨਤੀ ਆ ਵੀ ਪਿੱਛੋਂ ਹੀ ਚੁੱਕੇ ਜਾਂਦੇ ਆ, ਅਸੀਂ ਦੇ ਵਿੱਚੋਂ ਜਿਹੜਾ ਚਲੋ ਇਹ ਨਹੀਂ ਮੈਂ ਕਹਿੰਦਾ ਹਜ਼ਾਰ ਲੈਣਾ, ਦੋ ਹਜ਼ਾਰ ਲੈਣਾ, ਹੋ ਸਕਦਾ ਅਸੀਂ ਵੀਹ ਵੀ ਲੈ ਲਈਏ, ਜਿੱਥੇ ਜੇ ਕੋਈ ਨੂੰ ਟਿਕੇ ਟਕਾ
ਹਜ਼ਾਰ
ਉਹ ਨਹੀਂ ਆਹੋ ਵੀ ਐਵੇਂ ਆਖੀ ਜਾਈਏ ਵੀ ਅਸੀਂ ਪੰਦਰਾਂ ਸੌ ਦੇ ਵੇਚਦੇ ਆ, ਅਸੀਂ ਹਜ਼ਾਰ ਤੇ ਕਈ ਨਹੀਂ ਦਿੰਦੀਆਂ, ਕੱਖ ਵੀ ਨਹੀਂ ਦਿੰਦੀਆਂ, ਕਈ ਰਿਆ ਵੀ ਜਾਂਦੀਆਂ। ਇਹ ਤੇ ਕੁਦਰਤ ਦਾ ਹੀ ਕੰਮ ਆ ਵੀ ਉਹਨੇ ਕਿੱਥੇ ਗੱਫਾ ਦੇ ਦੇਣਾ।
ਆ ਵੀ ਜਾਂਦੇ ਆ ਬਿਲਕੁਲ ਜੀ।
ਕਈ ਤੱਕ ਕੇ ਲਿਆਈਦੀਆਂ ਵੀ ਇਹਨਾਂ ਬੜਾ ਦੇ ਦੇਣਾ, ਉਹ ਆਉਂਦਿਆਂ ਹੀ ਖਾ ਵੀ ਜਾਂਦੀਆਂ, ਤੇ ਕਈ ਪੱਧਰੀਆਂ ਜਿਹੀਆਂ ਮਹੀਆਂ ਆ ਕੇ ਨਫਾ ਵੀ ਦੇ ਜਾਂਦੀਆਂ।
ਆ
ਇਹ ਵਪਾਰ ਦੇ ਵਿੱਚ ਕੋਈ ਇਹ ਸਹੁੰ ਵਾਲਾ ਕੋਈ ਨਹੀਂ ਕਰ ਸਕਦਾ ਵੀ ਮੈਂ ਹਜ਼ਾਰ ਨਾ ਦੇਣਾ ਜਾਂ ਦੋ ਹਜ਼ਾਰ ਨਾ। ਕੋਈ ਮੱਝਾਂ ਕੋਲੋਂ ਵੀ ਪਾਉਂਦੀਆਂ, ਕੋਈ ਵੱਧ ਵੀ ਜਿਹੜੀਆਂ ਉਹ ਦੇ ਜਾਂਦੀਆਂ। ਤੇ ਬਾਕੀ ਇਹ ਗੱਲ ਆ ਵੀ ਮਹਾਰਾਜ ਦੀ ਸਾਰੀ ਦੇਣ ਆ, ਹੰਕਾਰ ਕੋਈ ਨਹੀਂ ਆ। ਹੰਕਾਰ ਜਿਹੜਾ ਬੰਦਾ ਕਰਦਾ ਨਾ, ਮਤਲਬ ਵੀ ਉਹ ਫਿਰ ਲੋਕ ਪਤਾ ਕੀ ਕਹਿੰਦੇ ਆ, ਉਹ ਬੰਦਾ ਫਿਰ ਜਿੱਦਾਂ ਵਸਤੂ, ਜਿੱਦਾਂ ਲਿਫਾਫਾ ਦੋ ਕਿਲੋ ਦਾ ਹੋਵੇ ਤੇ ਉਹ 'ਚ ਪੰਜ ਕਿਲੋ ਕਣਕ ਪਾ ਦਈਏ, ਪਾੜ ਜਾਂਦਾ ਨਾ।
ਹੂੰ ਪਾੜ ਜਾਂਦਾ ਜੀ।
ਹੰਕਾਰੀ ਬੰਦਾ ਇਦਾਂ ਪਾੜਦਾ।
ਐਡਾ ਪਾੜ, ਸਹੀ ਗੱਲ ਹੈ।
ਫਿਰ ਉਹਨੂੰ ਪਤਾ ਲੋਕ ਕੀ ਕਹਿੰਦੇ ਆ, ਇਹ ਇੰਨੀ ਔਕਾਤ ਦਾ ਮਾਲਕ ਨਹੀਂ ਜਿੰਨਾ ਜਿੱਥੇ ਤੱਕ ਇਹ ਪਹੁੰਚ ਗਿਆ।
ਪਹੁੰਚ ਗਿਆ, ਸਹੀ ਗੱਲ ਹੈ।
ਲੋਕੀ ਇਦਾਂ ਕਹਿੰਦੇ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਭਾਈ ਹੰਕਾਰ ਵਿੱਚ ਕੋਈ ਨਹੀਂ, ਇੱਜ਼ਤ ਮਾਨ ਦੀ ਰੋਟੀ ਮਹਾਰਾਜ ਦੇਈ ਜਾਵੇ। ਈਰਖਾ ਤੇ ਹੰਕਾਰ ਇਹ ਦੋ ਚੀਜ਼ਾਂ ਬੰਦੇ ਨੂੰ ਜਿਹੜੀਆਂ ਲੈ ਪੈਂਦੀਆਂ, ਇਹ ਦੋਵੇਂ ਨਹੀਂ ਕਰਨੀਆਂ ਚਾਹੀਦੀਆਂ।
ਬਿਲਕੁਲ।
ਜੇ ਕਿਸੇ ਨਾਲ ਕੋਈ ਕਿਸੇ ਦਾ ਆਪਣਾ ਕੋਈ ਰੰਜਿਸ਼ ਆ ਜਾਂ ਕੋਈ ਗੱਲਬਾਤ ਆ, ਸਿੱਧੀ ਕਰ ਲੇ, ਕਿਸੇ ਨਾਲ ਕੋਈ ਗੱਲਬਾਤ ਫੋਨ ਲਾ ਲਵੇ, ਠੀਕ ਹੈ ਨਾ?
ਆ ਫੋਨ ਲਾ ਲਵੇ ਜੀ, ਕਿਹੜੀ ਗੱਲ ਆ। ਬਿਲਕੁਲ
ਐਵੇਂ ਉਹੋ ਜਿਹੀਆਂ ਗੱਲਾਂ ਕੋਈ ਨਹੀਂ। ਹੋਰ ਆਪਣਾ ਮਾਲ ਦੇ ਵਿੱਚ ਕੋਈ ਐਬ ਨਹੀਂ ਆ। ਕੋਈ ਮੇਰਾ ਵੀਰ ਆ ਜੇ, ਦੋ ਟਾਈਮ ਚਵਾਈ ਕਰ ਲੇ, ਕੋਈ ਜਾਏ ਧਾਰ ਵੀ ਨਾ ਮਾਰੇ, ਮੇਰੀ ਗਰੰਟੀ। ਠੀਕ ਹੈ ਸੰਦੀਪ ਸਿੰਘ?
ਬਿਲਕੁਲ ਜੀ।
ਪਿੰਡ ਹੈਗਾ ਆਪਣਾ ਜੇਠੂਵਾਲ, ਦੱਸ ਹੀ ਦਿੱਤਾ ਸੰਦੀਪ ਨੇ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਅਠਤਾਲੀ ਅਠਾਨਵੇਂ ਇੱਕ ਚੁਹੱਤਰ ਅਠੱਤਰ ਅੱਠ ਛਿਆਸੀ ਬਾਈ ਨੌ ਛਪੰਜਾ। ਇਹ ਲਿਖ ਹੀ ਦੇਣਾ ਤੂੰ ਸਕਰੀਨ ਦੇ ਉੱਤੇ ਹਨਾ।
ਠੀਕ ਹੈ ਬਾਈ ਜੀ।
ਹੋਰ ਬਾਕੀ ਜਿੰਦੇ ਵਸਦੇ ਰਹੋ, ਮਹਾਰਾਜ ਤੁਹਾਡੀਆਂ ਚੜ੍ਹਦੀਆਂ ਕਲਾਂ ਕਰੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ।
ਰਾਤ ਜਗ, ਬਿਲਕੁਲ ਜੀ, ਬਿਲਕੁਲ।
ਤੂੰ ਮਿਹਨਤ ਬੜੀ ਕਰਨ ਡਿਆ ਤੇ ਮਹਾਰਾਜ ਤੈਨੂੰ ਫਲ ਵੀ ਲਾਵੇ ਤੇ ਬਾਕੀ ਲੱਗਣ ਵੀ ਡਿਆ ਵਾ, ਕੋਈ ਗੱਲ ਨਹੀਂ।
ਹਾਂਜੀ, ਬਿਲਕੁਲ ਜੀ। ਲੱਗਦੇ ਵੀ ਬਾਤ ਜੀ।
ਸਾਰੇ ਭੈਣ ਭਰਾਵਾਂ ਨੂੰ ਜਿਹੜੇ ਸਾਨੂੰ ਸੁਣਦੇ ਆ, ਜਿਹੜੇ ਕਮੈਂਟ ਕਰਦੇ ਆ, ਸਾਰਿਆਂ ਨੂੰ ਉਹਨਾਂ ਨੂੰ ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।